ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Punjab History ਵਿੱਚ। ਦੋਸਤੋ, ਜਿਨ੍ਹਾਂ ਵੀਰਾਂ ਨੇ ਇਹ ਚੈਨਲ ਹਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਜ਼ਰੂਰ ਕਰ ਦੇਣ, ਕਿਉਂਕਿ ਇਸ ਚੈਨਲ ਤੇ ਤੁਹਾਨੂੰ ਪੰਜਾਬ ਬਾਰੇ, ਸਿੱਖੀ ਬਾਰੇ, ਉਹਨਾਂ ਗੱਲਾਂ ਬਾਰੇ ਪਤਾ ਲੱਗੇਗਾ ਜਿਹੜੀਆਂ ਗੱਲਾਂ ਸ਼ਾਇਦ ਹੀ ਤੁਸੀਂ ਕਦੇ ਸੁਣੀਆਂ ਹੋਣ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਦਲਜੀਤ ਸਿੰਘ ਹੋਰੀ ਦੱਸਦੇ ਨੇ, ਕਹਿੰਦੇ ਵੀ ਤਸ਼ੱਦਦ ਅਤੇ ਤਸੀਹਿਆਂ ਦੀ ਗੱਲ ਤੁਰਦੀ ਹੈ ਤਾਂ ਹਜ਼ਾਰਾਂ ਹੀ ਜਣੇ ਅਤੇ ਅਣਜਾਣੇ ਸਿੰਘਾਂ ਸਾਥੀਆਂ ਦੀ ਯਾਦ ਆਉਂਦੀ ਹੈ, ਜਿਨ੍ਹਾਂ ਦੇ ਤਨ ਅਤੇ ਮਨ ਇਸ ਪਰਖ ਵਿੱਚੋਂ ਨਿਕਲੇ। ਸਿੱਖਾਂ ਉੱਤੇ ਭੀੜ ਦਾ ਸਮਾਂ ਸੀ ਤੇ ਖਾਲਸੇ ਨੂੰ ਤਸੀਹੇ ਖਾਨਿਆਂ ਵਿੱਚ ਫੇਰ ਪਰਚਾ ਪੈਣਾ ਸੀ ਤੇ ਉਹਨਾਂ ਨੇ ਸ਼ਹੀਦਾਂ ਵਾਲੀ ਸ਼ਾਨ ਦਾ ਝੰਡਾ ਬੁਲੰਦ ਕਰਨਾ ਸੀ। ਇਹ ਪਰਚਾ ਪੁਰਾਤਨ ਸ਼ਹੀਦਾਂ ਸਿੰਘਾਂ ਵਾਲਾ ਹੀ ਸੀ। ਕਈ ਪੱਖਾਂ ਤੋਂ ਉਹਨਾਂ ਵੇਲਿਆਂ ਤੋਂ ਵੀ ਖੌਫਨਾਕ ਅਤੇ ਮਾਰੂ ਸੀ, ਕਿਉਂਕਿ ਹੁਣ ਵਾਲੇ ਦੁਸ਼ਮਣ ਤਖਤ ਕੋਲ ਤਸ਼ੱਦਦ ਕਰਨ ਅਤੇ ਝੂਠ ਫੈਲਾਉਣ ਦੇ ਬਹੁਤ ਵੱਡੇ ਸਾਧਨ ਸਨ। ਪਹਿਲੇ ਸਮਿਆਂ ਵਿੱਚ ਸਿੰਘਾਂ ਅਤੇ ਦੁਸ਼ਮਣ ਕੋਲ ਇੱਕੋ ਜਿਹੇ ਜੰਗੀ ਸਾਧਨ ਸਨ, ਪਰ ਹੁਣ ਹਕੂਮਤਾਂ ਕੋਲ ਜੰਗੀ ਅਤੇ ਤਕਨੀਕੀ ਸਾਧਨਾਂ ਦੀ ਕੋਈ ਕਮੀ ਨਹੀਂ ਹੈਗੀ। ਤਸ਼ੱਦਦ, ਜਲਾਲਤ ਅਤੇ ਮਨਾਂ ਨੂੰ ਕਾਬੂ ਕਰਨ ਦੇ ਨਵੇਂ ਢੰਗ ਤਰੀਕੇ ਨੇ ਉਹਨਾਂ ਕੋਲ। ਸਾਡੇ ਉੱਤੇ ਹਕੂਮਤ ਨੇ ਇਹਨਾਂ ਤਰੀਕਿਆਂ ਦੀ ਬੇਝਿਜਕ ਹੋ ਕੇ ਭਰਪੂਰ ਵਰਤੋਂ ਕੀਤੀ ਹੈ। ਹੁਣ ਮੈਂ ਕਹਿ ਸਕਦਾ ਕਿ ਖਾਲਸਾ ਉਹ ਪਰਖ ਵਿੱਚੋਂ ਗੁਰੂ ਦੀ ਕਿਰਪਾ ਨਾਲ ਸਫਲ ਹੋ ਕੇ ਨਿਕਲਿਆ। ਉਹਨੇ ਗੁਰੂ ਦੇ ਸੱਚ ਸਿਧਾਂਤ ਅਤੇ ਰਾਹ ਨੂੰ ਆਂਚ ਨਹੀਂ ਆਉਣ ਦਿੱਤੀ। ਰੋਜ਼ ਘਟਦੀਆਂ ਘਟਨਾਵਾਂ ਨਾਲ ਕਿੰਨੇ ਹੀ ਜਾਣੇ ਪਛਾਣੇ ਰੰਗਲੇ ਸੱਜਣ ਯਾਦਾਂ ਵਿੱਚ ਆ ਬਹਿੰਦੇ ਨੇ। ਕਹਿੰਦੇ ਇਕਬਾਲ ਸਿੰਘ ਬਾਲਾ ਨੂੰ ਕਾਫੀ ਲੰਬਾ ਸਮਾਂ ਦੁਸ਼ਮਣ ਨੇ ਕੈਦ ਵਿੱਚ ਰੱਖ ਕੇ ਅਜ਼ਮਾਇਆ, ਪਰ ਉਹ ਵੀ ਸਿਦਕ ਵਿੱਚ ਪੱਕਾ ਨਿਕਲਿਆ। ਸਵਰਨ ਸਿੰਘ ਜਵੰਦਾ ਮੈਨੂੰ ਆਖਰੀ ਵਾਰ ਰਾਜਪੁਰੇ ਇੱਕ ਠਾਰ ਉੱਤੇ ਮਿਲਿਆ, ਜਿੱਥੇ ਉਹਦੇ ਮਾਤਾ-ਪਿਤਾ ਵੀ ਪੁਲਿਸ ਦੇ ਕਹਿਰ ਤੋਂ ਬਚਣ ਲਈ ਆਏ ਹੋਏ ਸਨ। ਬਾਅਦ ਵਿੱਚ ਉਹ ਅਤੇ ਉਹਦਾ ਭਾਣਜਾ ਦੋਵੇਂ ਯੂਪੀ ਵਿੱਚ ਫੜੇ ਗਏ। ਸੰਗਰੂਰ ਪੁਲਿਸ ਨੇ ਉਹਨੂੰ ਪੰਜਾਬ ਲੈ ਆਂਦਾ। ਇੱਥੇ ਨੀਮ ਪਾਗਲ ਕਿਸਮ ਦਾ ਪੁਲਿਸ ਅਫਸਰ ਜਸਵਿੰਦਰ ਜੱਸੀ ਸੀਗਾ। ਉਸਨੇ ਉਹਦਾ ਦੋਵਾਂ ਨੂੰ ਚੀਰ-ਚੀਰ ਕੇ ਸ਼ਹੀਦ ਕੀਤਾ। ਇਹ ਅਫਸਰ ਨੂੰ ਪੁਲਿਸ ਵਾਲੇ ਜੱਸੀ ਭਾਜੀ ਕਹਿੰਦੇ ਸਨ। ਇਹ ਸਿੰਘਾਂ ਨੂੰ ਜਾਤੀ ਨਫ਼ਰਤ ਕਰਕੇ ਬਹੁਤ ਬੁਰੀ ਤਰ੍ਹਾਂ ਤਸੀਹੇ ਦੇ ਕੇ ਮਾਰਦਾ ਸੀ। ਕਹਿੰਦੇ ਬਾਅਦ ਵਿੱਚ ਮੈਨੂੰ ਪਤਾ ਲੱਗਿਆ ਕਿ ਇਹ ਅਫਸਰ ਦਾ ਘਰ-ਬਾਰ ਬਿਖਰ ਗਿਆ ਤੇ ਘੋਰ ਨਿਰਾਸ਼ਾ ਵਿੱਚ ਮਰਿਆ ਇਹ। ਗੁਰਨੇਕ ਸਿੰਘ ਨੇਕਾ ਕਮਾਂਡੋ ਫੋਰਸ ਦਾ ਸਿੰਘ ਸੀ, ਜੋ ਆਖਰੀ ਵਾਰ ਮੈਨੂੰ ਅਤੇ ਹਰਜਿੰਦਰ ਜਿੰਦੇ ਨੂੰ ਨਵਾਂ ਸ਼ਹਿਰ ਦੇ ਖੰਡ ਕਾਰਖਾਨੇ ਕੋਲ ਮਿਲਿਆ। ਉਹ ਭਲਵਾਨੀ ਕਰਦਾ ਰਿਹਾ ਸੀ ਤੇ ਉਸ ਦਿਨ ਬਹੁਤ ਖੁਸ਼ ਸੀ। ਉਹ ਮੈਨੂੰ ਬਹੁਤ ਘੁੱਟ ਕੇ ਜੱਫੀਆਂ ਪਾਉਂਦਾ ਰਿਹਾ। ਕੁਝ ਦਿਨਾਂ ਬਾਅਦ ਹੀ ਉਹ ਮਾਲਪੁਰ ਨੇੜੇ ਆਪਣੇ ਸਾਥੀ ਪਰਮਜੀਤ ਸਿੰਘ ਸਮੇਤ ਫੜਿਆ ਗਿਆ। ਉਸ ਵੇਲੇ ਉੱਥੇ ਪੰਡਤ ਜੀ ਦੇ ਨਾਂ ਦਾ ਡੀਐਸਪੀ ਕਹਿੰਦੇ ਵੀ ਮਸ਼ਹੂਰ ਸੀਗਾ। ਉਹਨੇ ਇਹਨਾਂ ਸਿੰਘਾਂ ਉੱਤੇ ਹਰ ਕਿਸਮ ਦਾ ਤਸ਼ੱਦਦ ਕੀਤਾ। ਇਹ ਸਿੰਘ ਸਿਦਕ ਅਤੇ ਸਲਾਮਤ ਰਹੇ, ਭਾਵੇਂ ਇਹਨਾਂ ਦੇ ਸਰੀਰ ਬਿਲਕੁਲ ਤੋੜ ਦਿੱਤੇ ਗਏ। ਬਾਬਾ ਬਲਵਿੰਦਰ ਸਿੰਘ ਰੱਤਾ ਗੁੱਦਾ, ਜੋ ਸੰਘਰਸ਼ ਦਾ ਬਹੁਤ ਜ਼ਿੰਮੇਦਾਰ ਸਿੰਘ ਸੀ, ਉਸ ਨੂੰ ਅੰਮ੍ਰਿਤਸਰ ਪੁਲਿਸ ਨੇ ਵਹਿਸ਼ੀ ਤਸ਼ੱਦਦ ਕਰਕੇ ਸ਼ਹੀਦ ਕਰ ਦਿੱਤਾ। ਉਹ ਆਪਣੇ ਸੁਭਾਅ ਮੁਤਾਬਕ ਸ਼ਾਂਤ ਅਤੇ ਅਡੋਲ ਰਿਹਾ। ਰੇਸ਼ਮ ਸਿੰਘ ਥਾਂਦੇ ਨੂੰ ਸ਼ਹੀਦ ਕਰਨ ਵਾਲਿਆਂ ਚੋਂ ਇੱਕ ਨੇ ਦੱਸਿਆ ਕਿ ਕਿਵੇਂ ਉਹ ਸਹਿਜ ਤੇ ਨਿਰਭੈ ਹੋ ਕੇ ਪਾਠ ਹੀ ਕਰੀ ਜਾ ਰਿਹਾ ਸੀ। ਉਸ ਦੇ ਪਾਠ ਨਾਲ ਸਾਰਾ ਪਾਸਾ ਸੁਗੰਧਿਤ ਹੋ ਰਿਹਾ ਸੀ, ਪਰ ਜ਼ਾਲਮਾਂ ਨੇ ਫੇਰ ਵੀ ਉਹਨੂੰ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ। ਨਿਹਾਲ ਸਿੰਘ ਅਸੰਧ ਦੇ ਪੈਰਾਂ ਨੂੰ ਪਾਣੀ ਵਿੱਚ ਉਬਾਲ ਦਿੱਤਾ ਤੇ ਅਵਤਾਰ ਸਿੰਘ ਸ਼ਤਰਾਣਾ ਦੇ ਸਰੀਰ ਨੂੰ ਜਮੂਰਾਂ ਨਾਲ ਨੋਚ ਦਿੱਤਾ ਗਿਆ।
ਐਵੇਂ ਸਿੰਘਾਂ ਨੇ ਕਹਿੰਦੇ ਵੀ ਪੁਰਾਤਨ ਇਤਿਹਾਸ ਨੂੰ ਇਹਨਾਂ ਸਮਿਆਂ ਵਿੱਚ ਮੁੜ ਦੁਹਰਾ ਦਿੱਤਾ। ਭਾਈ ਕੁਲਵੰਤ ਸਿੰਘ ਨਾਗੋਕੇ ਦੀ ਸ਼ਹਾਦਤ ਨੂੰ ਕੌਣ ਨਹੀਂ ਜਾਣਦਾ। ਭਾਈ ਦੁਰਗਾ ਸਿੰਘ ਦੀਆਂ ਲੱਤਾਂ ਨੂੰ ਜ਼ਾਲਮਾਂ ਨੇ ਕਹਿੰਦੇ ਵੀ ਦੋ ਜੀਪਾਂ ਨਾਲ ਬੰਨ੍ਹ ਕੇ ਪਾੜ ਦਿੱਤਾ, ਪਰ ਉਸ ਨੇ ਸੀ ਨਹੀਂ ਸੀ ਕੀਤੀ। ਗੁਰਜੀਤ ਸਿੰਘ ਕਾਕਾ ਸਿੱਖ ਸਟੂਡੈਂਟ ਫੈਡਰੇਸ਼ਨ ਜਥੇ ਦਾ ਸਿੰਘ ਸੀ, ਇਸ ਨੂੰ ਲੁਧਿਆਣੇ ਤੋਂ ਫੜਿਆ ਗਿਆ ਸੀ। ਪਟਿਆਲੇ ਦੇ ਬਦਨਾਮ ਪੁਲਸੀਏ ਸੁਰਜੀਤ ਗਰੇਵਾਲ ਨੇ ਸਭ ਤਸ਼ੱਦਦ ਕਰਨ ਤੋਂ ਬਾਅਦ ਆਖਰ ਵਿੱਚ ਇਹ ਸਿੰਘ ਨੂੰ ਜਿਉਂਦਿਆਂ ਭਾਈ ਸਤੀਦਾਸ ਵਾਂਗ ਰੂੰ ਵਿੱਚ ਲਪੇਟ ਕੇ ਅੱਗ ਲਾ ਦਿੱਤੀ। ਇਸੇ ਹਵਾਨ ਨੇ ਕਹਿੰਦੇ ਵੀ ਨਾਭੇ ਜੇਲ੍ਹ ਤੋਂ ਇੱਕ ਸਿੰਘ ਗੁਰਦੀਪ ਸਿੰਘ ਦਦੇਰ ਨੂੰ ਤਫਤੀਸ਼ੀ ਹੁਕਮਾਂ ਤੇ ਕੱਢ ਲਿਆਂਦਾ ਤੇ ਰਾਹ ਵਿੱਚ ਹੀ ਗੱਡੀਆਂ ਰੋਕ ਕੇ ਉਹਨੂੰ ਦਾਤਰ ਨਾਲ ਵੱਢ ਕੇ ਟੋਟੇ ਟੋਟੇ ਕਰਕੇ ਕਹਿੰਦੇ ਵੀ ਨਹਿਰ ਵਿੱਚ ਰੋੜ ਦਿੱਤਾ ਸੀ। ਇਹ ਅਫਸਰ ਨੂੰ ਸਰਕਾਰ ਨੇ ਬਹੁਤ ਤਰੱਕੀ ਅਤੇ ਇਨਾਮ ਦਿੱਤਾ ਸੀ। ਇਹਨੇ ਲੁਧਿਆਣੇ ਕਚਹਿਰੀਆਂ ਵਿੱਚੋਂ ਵਰਿੰਦਰ ਸਿੰਘ ਦਾਖਾਂ ਦਾ ਰਿਮਾਂਡ ਲਿਆ ਤੇ ਉਸ ਨੂੰ ਸਿੱਧਾ ਸਰਹੰਦ ਨਹਿਰ ਉੱਤੇ ਲੈ ਗਿਆ। ਉੱਥੇ ਸਭ ਦੇ ਸਾਹਮਣੇ ਉਹ ਸਿੰਘ ਦਾ ਕਤਲ ਕੀਤਾ ਤੇ ਉਹਨੂੰ ਵੀ ਟੋਟੇ ਕਰਕੇ ਨਹਿਰ ਵਿੱਚ ਰੋੜ ਦਿੱਤਾ। ਪੁਲਿਸ ਵਿਚਲੇ ਬੰਦੇ ਹੀ ਦੱਸਦੇ ਨੇ ਕਿ ਅਮਰੀਕ ਸਿੰਘ ਕੌਲੀ ਨੇ ਹਰਭਜਨ ਸਿੰਘ ਮੰਡ ਨਾਲ ਵੀ ਇਹ ਜੱਲਾਦ ਨੇ ਇਸੇ ਤਰ੍ਹਾਂ ਕੀਤਾ ਸੀ। ਮਾਸਟਰ ਸੁਖਵਿੰਦਰ ਸਿੰਘ ਦਾਂਬਾਵਾਲ ਨੂੰ ਅੰਮ੍ਰਿਤਸਰ ਸ਼ਹਿਰ ਵਿੱਚੋਂ darbarsahib ਦੇ ਨੇੜਿਓਂ ਫੜਿਆ ਗਿਆ। ਉਹਨਾਂ ਨੂੰ ਕਾਫੀ ਸਮਾਂ ਕੈਦ ਵਿੱਚ ਰੱਖ ਕੇ ਹਰ ਤਰ੍ਹਾਂ ਦਾ ਤਸ਼ੱਦਦ ਕੀਤਾ ਗਿਆ। ਉਹਨਾਂ ਨੂੰ ਹਰ ਪਰਖ ਦਾ ਸਾਹਮਣਾ ਕਰਨਾ ਪਿਆ, ਪਰ ਉਹਨਾਂ ਨੇ ਸੰਘਰਸ਼ ਦਾ ਕੋਈ ਭੇਦ ਨਹੀਂ ਦਿੱਤਾ। ਇਸੇ ਤਰ੍ਹਾਂ ਮੈਨੂੰ ਕਹਿੰਦੇ ਵੀ ਇੱਕ ਸਿੰਘ ਜਗਰੂਪ ਸਿੰਘ ਦੀ ਯਾਦ ਆਉਂਦੀ ਹੈ, ਜਿਸ ਨੂੰ ਪੁਲਿਸ ਨੇ ਬਹੁਤ ਤਸੀਹੇ ਦਿੱਤੇ, ਪਰ ਉਸ ਨੇ ਕੁਝ ਨਹੀਂ ਦੱਸਿਆ। ਫਿਰ ਉਹ ਸਿੰਘ ਨੂੰ ਤਸ਼ੱਦਦ ਅਤੇ ਜਲਾਲਤ ਤੋਂ ਆਜ਼ਾਦੀ ਦਾ ਇੱਕ ਰਾਹ ਨਜ਼ਰ ਆਇਆ। ਉਸ ਨੇ ਪੁਲਿਸ ਵਾਲਿਆਂ ਨੂੰ ਕਿਹਾ ਕਿ ਫਲਾਣੇ ਥਾਂ ਮੋਟਰ ਉੱਤੇ ਮੈਂ ਹਥਿਆਰ ਦੱਬੇ ਨੇ। ਪੁਲਿਸ ਵਾਲੇ ਖੁਸ਼ ਹੋ ਗਏ ਕਿ ਬੰਦਾ ਟੁੱਟ ਗਿਆ। ਉਹ ਉਸ ਨੂੰ ਪਟਾਉਣ ਲਈ ਲੈ ਗਏ। ਉੱਥੇ ਉਹ ਸਿੰਘ ਨੇ ਹਥਿਆਰਾਂ ਵਿੱਚ ਸਭ ਤੋਂ ਉੱਪਰ ਸਾਈਨਾਈਡ ਵੀ ਨੱਪੀ ਹੋਈ ਸੀ। ਹਥਿਆਰ ਕੱਢਣ ਦੇ ਬਹਾਨੇ ਉਹਨੇ ਸਾਈਨਾਈਡ ਕੱਢ ਕੇ ਮੂੰਹ ਵਿੱਚ ਪਾ ਲਈ ਤੇ ਜ਼ਾਲਮਾਂ ਦੇ ਚੁੰਗਲ ਤੋਂ ਆਜ਼ਾਦ ਹੋ ਗਿਆ। ਦਲਜੀਤ ਸਿੰਘ ਬੱਬੂ, ਦਿੱਲੀ ਵਾਲਾ ਰਵੀ ਤੇ ਬੀਬੀ ਸਿਮਰਨਜੀਤ ਕੌਰ, ਜਿਨ੍ਹਾਂ ਦਾ ਜ਼ਿਕਰ ਪਹਿਲੀ ਕਿਤਾਬ ਵਿੱਚ ਹੈ, ਕਹਿੰਦੇ ਉਹਨਾਂ ਨੇ ਵੀ ਘੋਰ ਤਸ਼ੱਦਦ ਦਾ ਸਾਹਮਣਾ ਕੀਤਾ ਸੀ। ਹਜ਼ਾਰਾਂ ਸਿੰਘਾਂ ਸਿੰਘਣੀਆਂ ਤੇ ਪਰਿਵਾਰਾਂ ਨੇ ਹਕੂਮਤ ਦੀ ਦਹਿਸ਼ਤ ਦਾ ਸਾਹਮਣਾ ਕੀਤਾ। ਜਲਾਲਤਾਂ ਸਹੀਆਂ, ਬੇਇੱਜ਼ਤੀਆਂ ਹੋਈਆਂ, ਕੁੱਟਮਾਰਾਂ ਹੋਈਆਂ, ਘਰ-ਬਾਰ ਉਜੜੇ ਤੇ ਘਰੋਂ ਬੇਘਰ ਹੋਏ, ਗੋਲੀਆਂ ਖਾਧੀਆਂ, ਹੱਡ ਪੈਰ ਤੜਵਾਏ, ਤਸੀਹੇ ਝੱਲੇ ਅਤੇ ਸ਼ਹਾਦਤਾਂ ਦਿੱਤੀਆਂ। ਸਿੱਖਾਂ ਨੇ ਗੁਰੂ ਦੇ ਰਾਹ ਤੇ ਚੱਲਦਿਆਂ ਪਹਿਲੇ ਸਮਿਆਂ ਵਾਂਗ ਹੀ ਕਹਿੰਦੇ ਵੀ ਤਨ ਮਨ ਧਨ ਗੁਰੂ ਨੂੰ ਅਰਪਣ ਕਰ ਦਿੱਤਾ। ਜੋ ਕੁਝ ਪੰਥ ਨੇ ਹੰਢਾਇਆ ਤੇ ਜਰਿਆ ਹੈ ਉਹ ਅਕਹਿ ਹੈ। ਪਹਿਲੀ ਕਿਤਾਬ ਇਹਨਾਂ ਹੀ ਰੂਹਾਂ ਨੂੰ ਕਹਿੰਦੇ ਵੀ ਸ਼ਰਧਾਂਜਲੀ ਦੇਣ ਦੀ ਕੋਸ਼ਿਸ਼ ਹੈ, ਜਿਨ੍ਹਾਂ ਦੇ ਅਮਲ ਬਹੁਤ ਵੱਡੇ ਸਨ। ਇਹ ਤਸ਼ੱਦਦ ਤੇ ਜਲਾਲਤ ਦੇ ਮਾਹੌਲ ਵਿੱਚ ਬਹੁਤ ਸਿੰਘ ਸਿੰਘਣੀਆਂ ਇਹੋ ਜਿਹੇ ਸਨ ਜਿਹੜਿਆਂ ਨੇ ਬੜੀ ਸ਼ਾਨ ਨਾਲ ਕਹਿੰਦੇ ਵੀ ਇਹਦਾ ਮੁਕਾਬਲਾ ਕੀਤਾ, ਕਦੇ ਵੀ ਸਿੰਘਾਂ ਦੇ ਸਾਥ ਤੋਂ ਮੂੰਹ ਨਹੀਂ ਮੋੜਿਆ। ਸੁਰਿੰਦਰਪਾਲ ਸਿੰਘ ਠਰੂਆ ਦੁਸ਼ਮਣ ਦੀ ਗੁਪਤ ਕੈਦ ਵਿੱਚ ਢਾਈ ਸਾਲ ਰਿਹਾ ਤੇ ਗੁਰੂ ਦੀ ਕਿਰਪਾ ਨਾਲ ਸਹੀ ਸਲਾਮਤ ਵਾਪਸ ਆ ਗਿਆ ਤੇ ਫਿਰ ਜੇਲ੍ਹ ਭੇਜ ਦਿੱਤਾ ਗਿਆ।
ਜੇਲ੍ਹ ਤੋਂ ਬਾਹਰ ਆ ਕੇ ਕੋਈ ਪੰਦਰਾਂ ਸਾਲ ਮੁੜ ਸੰਘਰਸ਼ ਨੂੰ ਨਵੇਂ ਹਾਲਾਤਾਂ ਮੁਤਾਬਕ ਜਥੇਬੰਦ ਕਰਦਾ ਰਿਹਾ। ਇਹ ਪੰਜਾਬੀ ਯੂਨੀਵਰਸਿਟੀ ਵਿੱਚ ਐਮ ਏ ਇਤਿਹਾਸ ਦਾ ਵਿਦਿਆਰਥੀ ਸੀ ਤੇ ਅਵਤਾਰ ਸਿੰਘ ਦਾਊ ਮਾਜਰਾ ਰਾਹੀਂ ਸਾਡੇ ਸੰਪਰਕ ਵਿੱਚ ਆਇਆ ਸੀ। ਆਪਣੇ ਦ੍ਰਿੜ ਸੰਕਲਪ ਅਤੇ ਬੁਲੰਦ ਕਿਰਦਾਰ ਕਾਰਨ ਇਹ ਸਿੰਘ ਪੰਥਕ ਕਮੇਟੀ ਅਤੇ ਖਾੜਕੂ ਜਥੇਬੰਦੀਆਂ ਦੀ ਅਗਵਾਈ ਵਿੱਚ ਬਹੁਤ ਜਲਦ ਹੀ ਸਾਰਿਆਂ ਦਾ ਵਿਸ਼ਵਾਸ ਪਾਤਰ ਬਣ ਗਿਆ। ਖਾੜਕੂ ਸੰਘਰਸ਼ ਦੀ ਲਿਖਤ ਪੜਤ, ਸੰਚਾਰ ਅਤੇ ਰਣਨੀਤੀ ਦੀ ਜ਼ਿੰਮੇਵਾਰੀ ਅਵਤਾਰ ਸਿੰਘ ਹੋਰਾਂ ਨਾਲ ਨਿਭਾਉਣ ਲੱਗ ਪਿਆ ਸੀ। ਜਦੋਂ ਇਹ ਫੜਿਆ ਗਿਆ ਤਾਂ ਏਜੰਸੀਆਂ ਨੂੰ ਪਤਾ ਸੀ ਕਿ ਉਹ ਸੰਘਰਸ਼ ਦੇ ਕੇਂਦਰੀ ਆਗੂਆਂ ਨੂੰ ਜਾਣਦਾ ਹੈ ਅਤੇ ਇਹਦੇ ਕੋਲ ਬਹੁਤ ਭੇਤ ਨੇ। ਉਸ ਉੱਤੇ ਤਸ਼ੱਦਦ ਦਾ ਲੰਬਾ ਦੌਰ ਸ਼ੁਰੂ ਹੋਇਆ, ਜੋ ਲਗਭਗ ਢਾਈ ਸਾਲ ਚੱਲਦਾ ਰਿਹਾ। ਇਹਨੂੰ ਕਈ ਵਾਰ ਮਰਨ ਵਾਲੀ ਹਾਲਤ ਵਿੱਚ ਪਹੁੰਚਾਇਆ ਗਿਆ, ਬਹੁਤ ਲਾਲਚ ਦਿੱਤੇ ਗਏ ਅਤੇ ਦਿਮਾਗ ਨੂੰ ਕਾਬੂ ਕਰਨ ਦੇ ਤਰੀਕੇ ਵੀ ਅਪਣਾਏ ਗਏ, ਪਰ ਇਸ ਉੱਪਰ ਗੁਰੂ ਦੀ ਕਿਰਪਾ ਰਹੀ ਤੇ ਉਹ ਅਡੋਲ ਨਿਤਰਿਆ। ਇਹਦੇ ਮਿੱਤਰਾਂ ਦਾ ਘੇਰਾ ਬਹੁਤ ਵੱਡਾ ਸੀ, ਜਿਨ੍ਹਾਂ ਨੇ ਇਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਰੱਖਣ ਵਾਲਾ ਤਾਂ ਪ੍ਰਮਾਤਮਾ ਹੈ, ਬਾਕੀ ਤਾਂ ਸਬੱਬ ਬਣਦੇ ਨੇ ਕਹਿੰਦੇ। ਇਹ ਸਿੰਘ ਨੂੰ ਤਿੰਨ ਵਾਰ ਮੁਕਾਬਲਾ ਬਣਾ ਕੇ ਮਾਰਨ ਲਈ ਲਿਜਾਇਆ ਗਿਆ, ਪਰ ਤਿੰਨੇ ਵਾਰੀ ਹੀ ਕਿਸੇ ਨਾ ਕਿਸੇ ਸਬੱਬ ਕਰਕੇ ਬਚ ਗਿਆ। ਇਸ ਨੇ ਕੋਈ ਹਮਲਾ ਨਹੀਂ ਕੀਤਾ ਸੀ, ਜਿਸ ਕਰਕੇ ਆਖਰ ਇਹਨੂੰ ਮੁਕੱਦਮਾ ਪਾ ਕੇ ਜੇਲ੍ਹ ਭੇਜ ਦਿੱਤਾ ਗਿਆ। ਜਦੋਂ ਅਸੀਂ ਫੜੇ ਗਏ ਤਾਂ ਇਹ ਜੇਲ੍ਹ ਵਿੱਚ ਹੀ ਸੀ। ਜਦੋਂ ਜੇਲ੍ਹ ਵਿੱਚ ਗਏ ਤਾਂ ਇਹਨੇ ਸਾਨੂੰ ਸੰਘਰਸ਼ ਦੀਆਂ ਸਹੀ ਸਲਾਮਤ ਪਾਈਆਂ ਅਮਾਨਤਾਂ ਬਾਰੇ ਦੱਸਿਆ। ਇਸ ਤਰ੍ਹਾਂ ਹੋਰ ਵੀ ਅਜਿਹੀਆਂ ਬੁਲੰਦ ਰੂਹਾਂ ਹੋਣਗੀਆਂ ਜਿਨ੍ਹਾਂ ਨੇ ਪੰਥ ਦੀਆਂ ਅਮਾਨਤਾਂ ਨੂੰ ਇਸ ਤਰ੍ਹਾਂ ਸੰਭਾਲ ਕੇ ਰੱਖਿਆ। ਉਹ ਭਾਵੇਂ ਵਾਰ-ਵਾਰ ਫੜੇ ਜਾਂਦੇ ਰਹੇ, ਤਸੀਹੇ ਅਤੇ ਜਲਾਲਤ ਝੱਲਦੇ ਰਹੇ, ਪਰ ਸਿੰਘਾਂ ਲਈ ਆਪਣੇ ਘਰਾਂ ਅਤੇ ਦਿਲਾਂ ਦੇ ਬੂਹੇ ਖੁੱਲ੍ਹੇ ਰੱਖੇ। ਕਈ ਸਿੰਘ ਤਾਂ ਵਾਰ-ਵਾਰ ਤਸ਼ੱਦਦ ਹੋਣ ਨਾਲ ਤਸੀਹੇ ਖਾਨਿਆਂ ਵਿੱਚ ਹੀ ਦਮ ਤੋੜ ਗਏ। ਸ਼ਹਾਦਤ ਦੇ ਪ੍ਰਸੰਗ ਵਿੱਚ ਜਿਉਂਦੇ ਸਿੰਘਾਂ ਦਾ ਜ਼ਿਕਰ ਕਰਨਾ ਵਾਜਬ ਨਹੀਂ ਹੈਗਾ, ਪਰ ਉਹਨਾਂ ਨੇ ਅਤੇ ਉਹਨਾਂ ਦੇ ਪਰਿਵਾਰਾਂ ਨੇ ਵੀ ਸੰਘਰਸ਼ ਦੇ ਰਾਹ ਤੁਰਨ ਦੀ ਕਹਿੰਦੇ ਵੀ ਭਾਰੀ ਕੀਮਤ ਤਾਰੀ। ਸੋ ਦੋਸਤੋ, ਐਸੇ ਤਰ੍ਹਾਂ ਮਤਲਬ ਸ਼ਹੀਦੀਆਂ ਨਹੀਂ ਪ੍ਰਾਪਤ ਹੋ ਜਾਂਦੀਆਂ। ਬਹੁਤ ਵੱਡੇ ਵੱਡੇ ਜਫਰ ਜਾਲੇ ਜਿਹੜੇ ਸਿੰਘ ਸ਼ਹੀਦ ਹੋਏ ਨੇ, ਬਹੁਤ ਮਤਲਬ ਤਸੀਹੇ ਝੱਲੇ ਸਰੀਰਾਂ ਤੇ, ਫੇਰ ਜਾ ਕੇ ਸ਼ਹੀਦ ਕੀਤੇ ਗਏ ਸੀ। ਸੋ ਐਸੇ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਇਸੇ ਚੈਨਲ ਤੇ ਮਿਲਦੀ ਰਹੇਗੀ। ਉਦੋਂ ਤੱਕ ਲਈ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ।